ਦਲ ਖਾਲਸਾ ਵੱਲੋਂ ਪੰਥ ਅਤੇ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਲੈ ਕੇ 5 ਦਸੰਬਰ ਨੂੰ ਮੋਗਾ ਵਿਖੇ ਇੱਕ ਵਿਸ਼ਾਲ ਕਾਨਫਰੰਸ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਉਹਨਾਂ ਇੱਕ ਪ੍ਰੈਸ ਕਾਨਫਰੰਸ ਦੌਰਾਨ ਸਾਂਝੀ ਕੀਤੀ ਤੇ ਜਿਸ ਵਿੱਚ ਉਹਨਾਂ ਸਮੂਹ ਜਥੇਬੰਦੀਆਂ ਤੇ ਪੰਥ ਦਰਦੀਆਂ ਨੂੰ ਪਹੁੰਚਣ ਦੀ ਅਪੀਲ ਵੀ ਕੀਤੀ ਹੈ। ਇਸ ਮੌਕੇ ਭਾਈ ਕੰਵਰਪਾਲ ਸਿੰਘ ਬਿੱਟੂ, ਪਰਮਜੀਤ ਸਿੰਘ ਮੰਡ ਅਤੇ ਗੁਰਨਾਮ ਸਿੰਘ ਸਮੇਤ ਹੋਰ ਕਈ ਆਗੂ ਪ੍ਰੈਸ ਕਾਨਫਰੰਸ ਵਿੱਚ ਮੌਜੂਦ ਸਨ।
ਔਰ ਦਲ ਖਾਲਸਾ ਵੱਲੋਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਜਿੰਨੀਆਂ ਮੈਂ ਤੁਹਾਨੂੰ ਗਿਣਾਈਆਂ ਨੇ, 5 ਦਸੰਬਰ ਨੂੰ ਮੋਗੇ ਦੀ ਧਰਤੀ ਦੇ ਉੱਤੇ ਇੱਕ ਕਨਵੈਨਸ਼ਨ ਸੱਦੀ ਗਈ ਔਰ ਇਸ ਕਨਵੈਨਸ਼ਨ ਦੇ ਵਿੱਚ ਅਸੀਂ ਹਰ ਪੰਥ ਤੇ ਪੰਜਾਬ ਪੱਖੀ ਜਥੇਬੰਦੀ ਨੂੰ ਸੱਦਾ ਦਿੰਦੇ, ਹਰ ਇੱਕ ਨੂੰ, ਚਾਹੇ ਉਹ ਮੇਨ ਸਟ੍ਰੀਮ ਦੇ ਵਿੱਚ ਹੈ ਤੇ ਚਾਹੇ ਸਾਡੇ ਵਾਲੀ ਲਾਈਨ ਦੇ ਵਿੱਚ ਹੈ ਜਿਹੜਾ ਇੰਡੀਆ ਦੇ ਨਾਲੋਂ ਆਪਣਾ ਨਾਤਾ ਤੋੜ ਕੇ ਅੱਗੇ ਚੱਲਣਾ ਚਾਹੁੰਦਾ ਹੈ। ਜਿਹੜਾ ਵੀ ਪੰਥ ਤੇ ਪੰਜਾਬ ਨੂੰ ਪਿਆਰ ਕਰਦਾ ਹੈ, ਉਹਨੂੰ ਅਪੀਲ ਆ, ਉਹਨੂੰ ਬੇਨਤੀ ਆ ਕਿ ਉਹ ਇਸ ਕਨਵੈਨਸ਼ਨ ਦਾ ਹਿੱਸਾ ਬਣੇ, ਤਾਂ ਜੋ ਅਸੀਂ ਇਹਨਾਂ ਸਾਰੀਆਂ ਆਪਣੇ ਚੈਲੰਜਸ ਨੂੰ ਫੇਸ ਕਰਕੇ ਤੇ ਸੰਘਰਸ਼ ਦਾ ਰਾਹ ਅੱਗੇ ਉਲੀਕ ਸਕੀਏ। ਸਿਰਫ ਇੱਥੇ ਤੱਕ ਨਾ ਰਹੀਏ ਵੀ ਸਾਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ, ਅਹਿਸਾਸ ਕਰਕੇ ਤੇ ਅੱਗੇ ਵਧੀਏ। ਉਹਦੇ ਲਈ 5 ਦਸੰਬਰ ਨੂੰ ਮੋਗੇ ਫਿਰੋਜ਼ਪੁਰ ਰੋਡ ਦੇ ਉੱਤੇ ਵਿੰਡਸਰ ਗਾਰਡਨਸ ਦੇ ਵਿੱਚ ਇਹ ਕਨਵੈਨਸ਼ਨ ਦਲ ਖਾਲਸਾ ਵੱਲੋਂ ਸੱਦੀ ਗਈ ਹੈ ਔਰ ਉਹਦੇ ਵਿੱਚ ਪਹੁੰਚਣ ਦੇ ਲਈ ਅਸੀਂ ਸਾਰੇ ਪੰਥ ਤੇ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹਾਂ। ਔਰ ਮੈਂ ਫੇਰ ਕਹਿ ਰਿਹਾ, ਇਸ ਕਨਵੈਨਸ਼ਨ ਨੂੰ ਇੱਥੇ ਤੱਕ ਨਾ ਰੱਖਿਆ ਜਾਵੇ ਕਿ ਸਿਰਫ ਲੈਕਚਰ ਹੋਣਗੇ, ਲੋਕ ਆਪਣੀ ਭੜਾਸ ਕੱਢਣਗੇ, ਬੁਲਾਰੇ ਤੇ ਘਰਾਂ ਨੂੰ ਚਲੇ ਜਾਣਗੇ। ਉਸ ਦਿਨ ਪੰਜਾਬ ਇੱਕ ਨਵੀਂ ਕਰਵਟ ਲਏਗਾ ਔਰ ਆਪਣੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੇ ਲਈ ਰਾਹ ਹੋਰ ਜ਼ਿਆਦਾ ਸਾਫ਼ ਕਰਕੇ ਅੱਗੇ ਵਧਣ ਦੇ ਪ੍ਰੋਗਰਾਮ ਉਲੀਕੇਗਾ।